ਪੰਜਾਬ ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਪਾਰਟੀਬਾਜੀ ਤੋਂ ਉੱਠ ਕੇ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਜਾਵੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਇਸ ਐਲਾਨ ਦਾ ਅਸਰ ਸਾਫ਼ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਤਹਿਤ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਪਹਿਲਕਦਮੀ ਦਿਖਾਉਂਦਿਆਂ ਨਾਭਾ ਬਲਾਕ ਦੇ ਪਿੰਡ ਸੰਗਤਪੁਰਾ ਭੌਂਕੀ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਪਿੰਡ ਦੀ ਪੰਚਾਇਤ ਚੁਣੀ ਗਈ ਹੈ।
ਦੇਖੋ ਜੀ, ਕਈ ਦਿਨ ਤੋਂ ਗੱਲਬਾਤ ਚੱਲਦੀ ਸੀ ਸਾਰੇ ਮਿੱਤਰ ਪਿਆਰਿਆਂ ਦੇ ਤੇ ਸਾਰੇ ਨੇ ਸਹਿਮਤੀ ਦਿੱਤੀ। ਗੁਰੂ ਘਰ ਜਾ ਕੇ ਅੱਜ ਸੁਬਾਹ ਸਾਰਿਆਂ ਨੇ ਆਪਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਦਿੱਤਾ।
ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਉਹ ਤਾਂ ਦੇਖੋ ਮੰਦਭਾਗੀ ਗੱਲ ਹੈ ਜਿਹੜੀ ਨਸ਼ਾ ਵੰਡ ਕੇ ਸਰਪੰਚੀ ਲੈਂਦੇ ਨੇ ਜਾਂ ਕੋਈ ਦਾਰੂ ਵੰਡ ਕੇ ਲੈਂਦੇ ਨੇ। ਨਿਰਪੱਖ ਹੋ ਕੇ ਬਣਨਾ ਚਾਹੀਦਾ। ਵੈਸੇ ਮੈਨੂੰ ਇਹਨਾਂ ਨੇ ਸੋਝੀ ਬੁੱਝੀ ਸਮਝਿਆ, ਮੈਂ BA ਕੀਤੀ ਹੋਈ ਸੀ, ਪੜ੍ਹਾਈ ਦੇ ਲੈਵਲ ਤੇ ਮੈਨੂੰ ਦੇਖ ਕੇ ਮੈਨੂੰ ਇਹਨਾਂ ਨੇ ਬਣਾਇਆ ਜੀ।
ਕੀ ਲੱਗਦਾ ਜਿਹੜਾ ਪੜ੍ਹਾਈ ਵੀ ਜ਼ਰੂਰੀ ਆ ਤਾਂ ਹੀ ਕੰਮ ਕਾਰ ਕਰ ਸਕਦਾ, ਜਿਵੇਂ ਡਿਵੈਲਪਮੈਂਟ ਨੂੰ ਲੈ ਕੇ?
ਹਾਂ ਜੀ ਹਾਂ, ਦੇਖੋ ਪੜ੍ਹਾਈ ਤਾਂ ਜ਼ਰੂਰੀ ਹੈ ਜੀ, ਹਰ ਇੱਕ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ, ਆਪਦੇ ਹੱਥੀਂ ਲਿਖਣ ਜਾਣਦਾ ਹੋਵੇ, ਪੰਜਾਬੀ ਪੜ੍ਹਨ ਜਾਣਦਾ ਹੋਵੇ, ਫਿਰ ਇਹਦੇ ਵਿੱਚ ਆਉਣ ਦਾ ਫਾਇਦਾ ਜੀ।
ਇਹ ਫੈਸਲਾ ਕਿਵੇਂ ਲੋਕਾਂ ਨੇ ਲਿਆ ਸਾਰਿਆਂ ਨੇ ਕਿ ਇਸ ਤਰ੍ਹਾਂ ਸਰਬਸੰਮਤੀ ਨਾਲ
ਲੋਕ ਭਾਈ ਪਿਛਲੀ ਵਾਰ ਜੀ ਇਲੈਕਸ਼ਨ ਲੜੀ ਸੀ ਤੇ ਚਲੋ ਉਸ ਟਾਈਮ ਅਸੀਂ ਹਾਰ ਦਾ ਮੂੰਹ ਦੇਖਣਾ ਪਏਗਾ ਕੁਛ ਕੁ ਵੋਟਾਂ ਤੇ। ਉਸ ਕੰਮ ਨੂੰ ਦੇਖਦੇ ਮੇਰੇ ਭੈਣ ਭਰਾ ਦੇਖਦੇ ਰਹੇ ਵੀ ਇਹ ਪੜ੍ਹਿਆ ਲਿਖਿਆ ਬੰਦਾ ਹੈ, ਵੀ ਇਹਨੂੰ ਪਿੰਡ ਦੇ ਵਿੱਚ ਅੱਗੇ ਲਿਆਓ ਤਾਂ ਕਿ ਪ੍ਰੋਗਰੈਸ ਹੋਵੇ। ਹਾਂ ਜੀ, ਉਹ ਬੜੀ ਵਧੀਆ ਸੋਚ ਹੈ ਜੀ ਸਰਕਾਰ ਦੀ ਜੀ, ਜੋ ਸੰਮਤੀਆਂ ਬਣ ਗਿਆ 5 ਲੱਖ ਪਿੰਡ ਦੀ ਡਿਵੈਲਪਮੈਂਟ ਵਿੱਚ ਵਧੀਆ ਯੋਗਦਾਨ ਪਾਉਣਗੇ ਜੀ। ਅਸੀਂ ਤਾਂ ਆਪ ਕਹਿੰਦੇ ਹਾਂ ਵੀ ਸਾਰੇ ਲੋਕਾਂ ਨੂੰ ਇਹ ਚਾਹੀਦਾ ਵੀ ਅਸੀਂ ਪੱਖਪਾਤ ਛੱਡ ਕੇ ਜਾਂ ਪਾਰਟੀ ਬਾਜੀ ਨੂੰ ਛੱਡ ਕੇ ਉਹਦੇ ਉੱਪਰ ਉੱਠ ਕੇ ਸਰਬਸੰਮਤੀ ਨਾਲ ਹੀ ਬਣਨਾ ਚਾਹੀਦਾ।
ਬਹੁਤ ਬਹੁਤ ਪਹਿਲਾਂ ਤਾਂ ਸਾਡੇ ਨਾਲ ਖੜੇ ਨੇ ਸਰਦਾਰ ਜੀਤ ਸਿੰਘ ਜੀ, ਜਿਨ੍ਹਾਂ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਦੂਜੇ ਨੰਬਰ ਤੇ ਵਿਧਾਨ ਸਭਾ ਹਲਕਾ ਨਾਭੇ ਦੇ ਵਿੱਚ ਪਹਿਲ ਕਦਮੀ ਕੀਤੀ ਹੈ ਸਾਡੇ ਨਾਭੇ ਦੇ ਹਲਕੇ ਦੇ ਪਿੰਡ ਸੰਗਤਪੁਰਾ ਵਿਖੇ, ਜਿੱਥੇ ਸਰਪੰਚ ਤੇ ਨਹੀਂ ਸਾਰੀ ਪੰਚਾਇਤ ਦੀ ਸਰਬਸੰਮਤੀ ਹੋ ਕੇ ਪਿੰਡ ਦੀ ਪੰਚਾਇਤ ਚੁਣੀ ਗਈ ਹੈ। ਔਰ ਅਸੀਂ ਹੋਰ ਵੀ ਸਾਰੇ ਬੇਨਤੀ ਕਰਾਂਗੇ, ਕਿਉਂਕਿ ਇੱਕ ਤਾਂ ਸਾਡੇ ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਕਿ ਜਿੱਥੇ ਸਰਬਸੰਮਤੀ ਹੋਏਗੀ ਉੱਥੇ 5 ਲੱਖ ਰੁਪਇਆ ਸਪੈਸ਼ਲ ਦਿੱਤਾ ਜਾਏਗਾ ਇਨਾਮ ਵਜੋਂ। ਸੋ ਇੱਕ ਤਾਂ ਉਹ ਮਿਲੇਗਾ, ਇੱਕ ਜਿੱਥੇ ਸਰਬਸੰਮਤੀ ਹੋਣਗੀਆਂ ਬੰਦਾ ਖਰਚੇ ਤੋਂ ਵੀ ਬਚਦਾ ਹੈ ਤੇ ਪਿੰਡ ਨਗਰ ਦੇ ਵਿੱਚ ਪ੍ਰੇਮ ਭਾਵਨਾ ਬਣੀ ਰਹਿੰਦੀ ਹੈ। ਸੋ ਸਾਰਿਆਂ ਨੂੰ ਹੀ ਬੇਨਤੀ ਕਰਾਂਗੇ, ਸਾਡੇ ਹਲਕੇ ਦੇ MLA ਸਾਹਿਬ ਨੇ ਵੀ ਇਹ ਕਿਹਾ ਵੀ ਜਿੱਥੇ ਸਰਬਸੰਮਤੀ ਹੋਏਗੀ ਉੱਥੋਂ ਵੱਧ ਤੋਂ ਵੱਧ ਗ੍ਰਾਂਟਾਂ ਦਿੱਤੀਆਂ ਜਾਣਗੀਆਂ ਤੇ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ।
ਦੇਖੋ ਜੀ, ਜੋ ਇਹ ਸਰਬਸੰਮਤੀਆਂ ਹੋ ਰਹੀਆਂ ਨਗਰ ਵਿੱਚ, ਬਹੁਤ ਵਧੀਆ ਉਪਰਾਲਾ ਹੈ ਸਾਰੇ ਨਗਰ ਨਿਵਾਸੀਆਂ ਦਾ। ਮੈਂ ਇਹ ਚਾਹੁੰਦਾ ਵੀ ਹਰ ਇੱਕ ਸਾਰੇ ਪੰਜਾਬ ਦੇ ਵਿੱਚ ਹੀ ਸਰਬਸੰਮਤੀਆਂ ਤਾਂ ਚੰਗੀ ਗੱਲ ਆ, ਠੀਕ ਹੈ ਜੀ। ਕਿਉਂ ਇਹਦੇ ਵਿੱਚ ਇੱਕ ਤਾਂ ਪਿੰਡ ਦੇ ਵਿੱਚੋਂ ਜਿਹੜਾ ਪੱਖਪਾਤ ਆ ਧੜੇ ਬੰਦੇ ਨੂੰ ਖਤਮ ਹੁੰਦੀਆਂ ਨੇ ਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਨੇ ਪਿੰਡ ਦਾ ਵਿਕਾਸ ਹੁੰਦਾ ਆ। ਹਾਂਜੀ ਹਾਂਜੀ, ਬਿਲਕੁਲ ਸਹੀ। ਜੋ ਭਗਵੰਤ ਮਾਨ ਜੀ ਦਾ ਇਹ 5 ਲੱਖ ਦਾ ਸਰਬਸੰਮਤੀ ਫੈਸਲਾ ਲਿੱਤਾ ਗਿਆ, ਬਹੁਤ ਵਧੀਆ ਚੰਗੀ ਗੱਲ ਆ। ਉਹ 5 ਲੱਖ ਪਿੰਡ ਵਿੱਚ ਆਊ, ਪਿੰਡ ਦੇ ਕੰਮ ਹੋਣਗੇ।
ਉਪਰਾਲਾ ਦਾ ਜੀ ਕਈ ਦਿਨ ਦੀ ਪਿੰਡ 'ਚ ਗੱਲਬਾਤ ਚੱਲ ਰਹੀ ਸੀ ਤੇ ਇਹਨੇ ਪਿਛਲੀ ਵਾਰ ਵੀ ਖੜੇ ਤੇ ਐਤਕੀ ਸਾਰੀ ਪਿੰਡ ਦਿਆਂ ਨੇ ਫੈਸਲਾ ਲਿੱਤਾ, ਸੂਝਵਾਨ ਲੋਕਾਂ ਨੇ ਵੀ ਇਹਨੂੰ ਮੌਕਾ ਦਿੱਤਾ ਜਾਵੇ ਸਰਦਾਰ ਜੀਤ ਸਿੰਘ ਨੂੰ, ਵੀ ਪੜ੍ਹੇ ਲਿਖੇ ਨੇ ਤੇ ਪਿੰਡ ਦਾ ਵਧੀਆ ਕੰਮ ਕਰਨਗੇ।
ਇਹ ਜੀ ਪਿੰਡ ਦੇ ਭਾਗ ਚੰਗੇ ਨੇ ਜੇ ਇੱਦਾਂ ਗੱਲ ਬਣ ਗਈ। ਹਜੇ ਕੋਸ਼ਿਸ਼ ਹੈ, ਪਰ ਇਹ ਵੀ ਗੱਲ ਬਣ ਗਈ, ਬਹੁਤ ਵਧੀਆ ਗੱਲ ਹੈ ਤੇ ਇਹ ਚ ਵੈਰ ਵਿਰੋਧ ਖਤਮ ਹੋਊਗਾ।